D S P, S P ਸਾਰੇ ਬੈਠੇ ਸੀਗੇ ਔਰ ਥ੍ਰੈਟ 'ਚ ਉਹਨਾਂ ਕਿਹਾ ਕਿ ਨਕੁਲ ਮਹਾਜਨ ਤੇ ਬਲਜੀਤ ਪਾੜਾ ਭਾਵੇਂ ਦੋ ਮਹੀਨੇ ਨੂੰ ਮਾਰੀਏ, ਛੇ ਮਹੀਨਿਆਂ ਨੂੰ ਮਾਰੀਏ, ਸਾਲ ਨੂੰ ਮਾਰੀਏ, ਮਾਰਨਾ ਹੀ ਮਾਰਨਾ ਦੋਵਾਂ ਨੂੰ।
ਥ੍ਰੈਟ 'ਚ ਕੀ ਕੀ ਕਿਹਾ ਗਿਆ? ਪੁਲਿਸ ਦੀ ਹਾਜ਼ਰੀ 'ਚ ਇਸ ਤਰ੍ਹਾਂ ਥ੍ਰੈਟ?
ਪੁਲਿਸ ਦੀ ਹਾਜ਼ਰੀ 'ਚ। ਔਰ ਉੱਥੋਂ ਜਦੋਂ ਥਾਣੇ ਚਲੇ ਗਏ, ਉੱਥੇ ਜਾ ਕੇ ਫੇਰ ਕਾਲ ਆਉਂਦੀ ਹੈ। ਨਹੀਂ, ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਅਸੀਂ ਸਰਕਾਰਾਂ ਕਹਿ ਦਿੰਦੇ ਹਾਂ ਕੋਈ ਨਹੀਂ ਜੀ ਅਸੀਂ ਇਨਸਾਫ ਦਵਾਵਾਂਗੇ। ਲੱਖ ਵਾਰ ਕਿਸੇ ਤਰ੍ਹਾਂ ਦਾ ਇਨਸਾਫ ਮਿਲ ਜਿਓ, ਮਾਂ ਦਾ ਪੁੱਤ ਸਿੱਧੂ ਮੂਸੇਵਾਲਾ ਵਾਪਸ ਨਹੀਂ ਆਉਣਾ। ਕੱਲ੍ਹ ਨੂੰ ਆ ਕੇ ਸਰਕਾਰਾਂ ਕਹਿਣ ਜੀ ਅਸੀਂ ਇਨਸਾਫ ਦਵਾ ਦਾਂਗੇ, ਅਸੀਂ ਆਹ ਕਰ ਦਾਂਗੇ, ਤੇ ਸ਼ਰਤ ਹੈ ਕਿ ਤੁਸੀਂ ਯਾਰ ਪਹਿਲਾਂ ਨੱਥ ਪਾਓ ਇਹ ਬੈਡ ਐਲੀਮੈਂਟਸ ਨੂੰ। ਕਿਸੇ ਥਾਣੇ ਜਾਂ ਕਿਸੇ ਐਸਐਸਪੀ ਦੇ ਦਫ਼ਤਰ ਚਲੇ ਜਾਓ ਵੀ ਕਿਸੇ ਗੈਂਗਸਟਰ ਦੀ ਤੁਹਾਨੂੰ ਕਾਲ ਆਈ ਆ, ਤੁਸੀਂ ਬਾਅਦ ਚ ਪਹੁੰਚੋਗੇ, ਉਹਨੂੰ ਪਹਿਲਾਂ ਪਤਾ ਹੋਊਗਾ ਵੀ ਤੂੰ ਫਲਾਣੇ ਅਫਸਰ ਦੇ ਕਮਰੇ 'ਚ ਖੜਾ।
Punjab Vidhan Sabha ਦੇ ਸੈਸ਼ਨ ਦੇ ਵਿੱਚ ਤਿੰਨ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਹੋਈਆਂ, ਪਰ ਇੱਕ ਕਾਂਗਰਸ ਦੇ ਵਿਧਾਇਕ ਹਲਕਾ ਗੁਰਦਾਸਪੁਰ ਤੋਂ barindermeet Singh Pahra, ਉਹ ਸਾਡੇ ਨਾਲ ਹੈ। ਉਹਨਾਂ ਨੇ ਬੜਾ ਗੰਭੀਰ ਵਿਸ਼ਾ ਜਿਹੜਾ ਉਭਾਰਨ ਦੀ ਕੋਸ਼ਿਸ਼ ਕੀਤੀ ਅੰਦਰ ਸਦਨ ਦੇ ਵੀ, ਉਹ ਸਾਡੇ ਨਾਲ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾੜਾ ਸਾਹਿਬ, ਇਸ ਸਰਕਾਰ ਦੇ ਦੌਰਾਨ ਅਜਿਹੀਆਂ ਗੱਲਾਂ ਬਹੁਤ ਹੋਈਆਂ ਜਦੋਂ ਵਿਰੋਧੀਆਂ ਨੇ ਇਸ ਕਰਕੇ ਘੇਰਿਆ ਕਿ ਥਾਂ ਥਾਂ ਦੇ ਉੱਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਤਲੋ ਗਾਰਤ ਹੈ, ਪਰ ਤੁਸੀਂ ਤੇ ਖੁਦ ਆਪਣੀ ਗੱਲ ਹੀ ਉੱਥੇ ਰੱਖ ਦਿੱਤੀ ਕਿ ਸਾਨੂੰ ਕਿਵੇਂ ਥ੍ਰੈਟ ਆ ਰਿਹਾ, ਸਾਡੇ ਪਰਿਵਾਰਕ ਮੈਂਬਰਾਂ ਨੂੰ ਜਾਂ ਹੋਰਾਂ ਨੂੰ। ਇਹ ਪੂਰਾ ਮਸਲਾ ਕੀ ਹੈ ਤੇ ਪਹਿਲੇ ਦਿਨ ਕਦੋਂ ਇਹ ਸਾਹਮਣੇ ਆਉਂਦਾ?
ਦੇਖੋ, ਇਹ ਜਿਹੜੀ law and order the situation ਆ, ਇਹ ਤੇ ਬੱਚਾ ਬੱਚਾ ਅੱਜ ਪੰਜਾਬ ਦੇ ਕਿਸੇ ਨੂੰ ਵੀ ਪੁੱਛ ਲਓਗੇ, ਛੋਟੇ ਬੱਚੇ ਨੂੰ ਵੀ ਕਹੇਗਾ ਕਿ ਜਿਹੜਾ law and order ਆ ਉਹ ਬਹੁਤ ਜ਼ਿਆਦਾ ਪੰਜਾਬ ਦਾ ਵਿਗੜਿਆ ਹੋਇਆ। ਕੋਈ ਬੰਦਾ ਡਰਦਾ ਬਾਹਰ ਨਹੀਂ ਨਿਕਲ ਸਕਦਾ। ਔਰ ਜੇ ਕੋਈ ਮੈਂ ਅੱਗੇ ਤੇ ਇਹ ਚੱਲਦਾ ਸੀਗਾ ਕਿ ਲੇਡੀਜ਼ ਬਾਹਰ ਨਹੀਂ ਨਿਕਲ ਸਕਦੀਆਂ, ਹੁਣ ਤੇ ਕੋਈ ਵੀ ਬਾਹਰ ਨਹੀਂ ਨਿਕਲ ਸਕਦਾ। ਮਤਲਬ ਗੋਲੀ ਚਲਾਉਣੀ ਤੇ ਬਹੁਤ ਆਮ ਹੋ ਗਈ। ਕਿਸੇ ਦਿਨ ਦੀ ਨਿਊਜ਼ ਚੱਕ ਕੇ ਦੇਖ ਲਓ, ਤੁਸੀਂ ਖੁਦ ਮੀਡੀਆ ਤੇ ਚਲਾਉਂਦੇ ਹੋ, ਡੇਲੀ ਆਉਂਦੀ ਹੈ ਨਿਊਜ਼, ਫਲਾਣੇ ਥਾਂ ਗੋਲੀਆਂ ਚੱਲ ਗਈਆਂ, ਇੰਨੇ ਜਾਣੇ ਮਰ ਗਏ, ਫਲਾਣੇ ਥਾਂ ਗੋਲੀ ਚੱਲ ਗਈ, ਇੰਨੀ ਲੁੱਟ ਖੋਹਾਂ ਹੋ ਗਈਆਂ। ਸੋ ਇੱਕ ਇਹ ਇਹ ਇੱਕ ਲਗਾਤਾਰ ਇਹ ਕੰਮ ਚੱਲ ਰਿਹਾ ਹੈ। ਔਰ ਮੇਰੇ ਤੇ ਪਿਛਲੇ ਹਫਤਾ ਦਸ ਦਿਨ ਪਹਿਲਾਂ ਇੰਪਰੂਵਮੈਂਟ ਨੰਬਰ ਸਕੀਮ ਨੰਬਰ ਇੱਕ ਆ ਬਟਾਲਾ ਗੁਰਦਾਸਪੁਰ ਰੋਡ ਤੇ, ਉੱਥੇ ਵੀ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਚੋਰੀ ਹੋਈ ਆ ਪੋਸ਼ ਏਰੀਏ ਦੇ ਵਿੱਚ। ਔਰ ਉਦੋਂ ਇਲਾਵਾ ਵੀ ਪਿਛਲੇ ਕੋਈ ਦੋ ਮਹੀਨੇ ਦੇ ਅੰਦਰ ਅੰਦਰ ਲਗਭਗ ਦੋ ਤੋਂ ਢਾਈ ਕਰੋੜ ਰੁਪਈਆ ਫਿਰੌਤੀ ਦੇ ਚੁੱਕੇ ਆ ਲੋਕ। ਮੈਨੂੰ ਮੈਂ ਪਰਸਨਲੀ ਮੈਨੂੰ ਉਹ ਮਿਲੇ ਆ, ਪਰ ਉਹਨਾਂ ਨੇ ਇੱਕ ਸ਼ਰਤ ਤੇ ਇਹ ਗੱਲ ਕਹੀ ਵੀ ਸਾਡਾ ਨਾਂ ਨਾ ਲਿਓ।
ਇੰਨਾ ਡਰ, ਇੰਨਾ ਸਹਿਮ?
ਆਬਵੀਅਸਲੀ ਜੇ ਕਿਸੇ ਕੋਲ ਕਰੋੜ ਮੰਗਿਆ, ਉਹਨੇ ਪੰਜਾਹ ਦੇ ਕੇ ਖਲਾਸੀ ਕਰਾਈ, ਜੇ ਪੰਜਾਹ ਮੰਗਿਆ ਕਿਸੇ ਨੇ ਪੱਚੀ ਦੇ ਕੇ ਖਲਾਸੀ ਕਰਾਈ, ਜੇ ਪੱਚੀ ਮੰਗਿਆ ਤੇ ਦਸ ਪੰਦਰਾਂ ਲੱਖ ਦੇ ਕੇ ਖਲਾਸੀ ਕਰਾਈ ਹੈ।
ਇਹ ਕਾਲਾਂ ਕਰਨ ਵਾਲੀ ਥੋੜੀ ਜਿਹੀ ਜਾਣਕਾਰੀ ਤਾਂ ਉਹਨਾਂ ਨੇ ਦਿੱਤੀ ਹੋਣੀ ਜਿਨ੍ਹਾਂ ਤੋਂ ਲੰਗ- ਲਈ ਗਈ ਫਿਰੌਤੀ, ਕਿ ਉਹ ਬਾਹਰ ਬੈਠੇ ਆ ਕਿ ਇੰਡੀਆ 'ਚ ਬੈਠੇ?
ਦੇਖੋ, ਨੰਬਰ ਉਹਨਾਂ ਦੇ ਜਿਹੜੇ ਆ ਉਹ ਬਾਹਰ ਦੇ ਨੰਬਰਾਂ ਤੋਂ ਕਾਲ ਕਰਦੇ ਆ ਔਰ ਆਬਵੀਅਸਲੀ ਉਹਨਾਂ ਨੂੰ ਦੱਸਦੇ ਤੇ ਹੈ ਹੀ ਆ ਮੈਂ ਫਲਾਣਾ ਬੋਲਦਾ, ਉਹ ਕਿਹੜਾ ਡਰਦੇ ਨੇ ਕਿਸੇ ਤੋਂ। ਤੇ ਉਹ ਜਦੋਂ ਕੋਈ ਪੁਲਿਸ ਤੋਂ ਸਾਰੇ ਦੱਸਦੇ ਨੇ ਤੇ ਪੁਲਿਸ ਤੇ ਕੋਈ ਬੇਵਸੀ ਆ ਪੁਲਿਸ ਦੀ ਮੈਨੂੰ ਲੱਗਦਾ ਹੋਊਗੀ। ਕਿਸੇ ਨੂੰ ਐਕਸਟੋਰਸ਼ਨ ਕਾਲਸ ਦੇ ਆਪਾਂ ਨਾ ਫੜ ਸਕਦੇ ਆ, ਨਾ ਉਹਨਾਂ ਨੂੰ ਕੁਝ ਕਰ ਸਕਦੇ ਆ, ਨਾ ਕਿਸੇ ਨੂੰ ਅਸੀਂ ਸ਼ੈਲਟਰ ਦੇ ਸਕਦੇ ਆ, ਤੇ ਲੋਕ ਕਿਵੇਂ ਫਿਰ ਆਪਣੀ ਸ਼ਿਕਾਇਤ ਕਿਹਨੂੰ ਦੱਸਣ?
ਜਿਹੜਾ ਮੁੱਦਾ ਤੁਸੀਂ ਹੁਣ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜਿਆ ਕੇਸ ਕਿਹੜਾ ਹੈ, ਉਹ ਵਿਸਥਾਰ ਨਾਲ ਦੱਸੋ, ਹੋਇਆ ਕੀ?
ਦੇਖੋ, ਥੋੜੇ ਦਿਨ ਹੀ ਪਹਿਲਾਂ, ਚਾਰ ਪੰਜ ਦਿਨ ਹੀ ਹੋਏ ਆ, ਮੇਰਾ ਯੂਥ ਦਾ ਪ੍ਰੈਜ਼ੀਡੈਂਟ ਆ ਨਕੁਲ ਮਹਾਜਨ ਗੁਰਦਾਸਪੁਰ ਅਸੈਂਬਲੀ ਦਾ, ਉਹਦੇ ਮਦਰ ਮਿਊਨਿਸਪਲ ਕਾਉਂਸਲਰ ਨੇ ਮੇਰੀ ਪਾਰਟੀ ਦੇ, ਔਰ ਉਹਦਾ ਸਿਰਫ ਇਹ ਗੁਨਾਹ ਆ ਕਿ ਤੂੰ ਬਲਜੀਤ ਸਿੰਘ ਪਾੜਾ ਤੇ ਜਾਂ ਪਾੜਾ ਪਰਿਵਾਰ ਦੇ ਨਾਲ ਕਿਉਂ ਰਹਿਣਾ। ਉਹ ਚੌਵੀ ਘੰਟੇ ਸਾਡੇ ਨਾਲ ਰਹਿੰਦਾ ਮੁੰਡਾ, ਔਰ ਉਹਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਉਹ ਆਪਦੇ ਘਰ ਰਾਤ ਵੜਦਾ ਔਰ ਰਾਤ ਸਾਢੇ ਦਸ ਵਜੇ ਤਕਰੀਬਨ ਉਹਦੇ ਘਰ ਦੇ ਉੱਤੇ ਆ ਕੇ ਦੋ ਬੰਦੇ ਗੋਲੀਆਂ ਚਲਾ ਦਿੰਦੇ ਨੇ ਔਰ ਲਗਾਤਾਰ ਫਾਇਰਿੰਗ ਕਰਦੇ ਆ। ਵੀਡੀਓ 'ਚ ਵੀ ਦੇਖਿਆ ਤੁਸੀਂ ਸਾਰੇ।
ਇਹ ਸਵੇਰੇ ਜਾ ਕੇ ਪਤਾ ਲੱਗਿਆ ਸੀ,
ਉਹਨਾਂ ਨੂੰ ਤੇ ਰਾਤ ਉਹਦੀ ਮਦਰ ਨੇ ਕਿਹਾ ਕਿ ਮੈਨੂੰ ਬੇਟਾ ਐਂ ਲੱਗ ਰਿਹਾ ਕਿ ਬਾਹਰ ਗੋਲੀਆਂ ਚੱਲ ਰਹੀਆਂ। ਉਹਨੇ ਕਿਹਾ ਕਿ ਨਹੀਂ ਮਾਤਾ ਜੀ, ਉਹ ਪਟਾਕੇ ਚੱਲ ਰਹੇ ਆ ਕੋਈ ਲਾਗੇ, ਪਤਾ ਨਹੀਂ ਕੋਈ ਪ੍ਰੋਗਰਾਮ ਹੋਣਾ। ਉਹਨਾਂ ਨੇ ਮਤਲਬ ਇਗਨੋਰ ਜਿਹਾ ਕਰ ਛੱਡਿਆ, ਪਰ ਉਹਦੇ ਮਦਰ ਦੇ ਮਨ 'ਚ ਸੀਗਾ ਕਿ ਅੱਗੇ ਵੀ ਬਹੁਤ ਵਾਰੀ ਕਾਲ ਆਈਆਂ ਕਿ ਤੈਨੂੰ ਮਾਰਨਾ ਆ, ਇਹ ਕਰਨਾ, ਤੇ ਉਹ ਉਹਨਾਂ ਦੇ ਮਨ 'ਚ ਆਇਆ, ਪਰ ਬੇਟਾ ਨਹੀਂ ਮੰਨਿਆ, ਉਹ ਸੌਂ ਗਏ।
ਇਗਨੋਰ ਇੱਕ ਵਾਰੀ
ਬੇਟਾ ਸਵੇਰੇ ਉੱਠ ਕੇ ਮੰਡੀ ਚਲੇ ਜਾਂਦਾ ਐਜ਼ it is, ਉਹਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਗੇਟ 'ਚ ਗੋਲੀਆਂ ਵੱਜੀਆਂ ਜਾਂ ਨਾਰਮਲ ਉੱਠ ਕੇ ਆਪਣੇ ਉਹ ਕੰਮ ਤੇ ਚਲੇ ਗਿਆ।
ਚਲੇ ਗਏ।
ਮੰਡੀ ਗਿਆ, ਜਦੋਂ ਵਾਪਸ ਉੱਥੇ ਉਹ ਆਇਆ ਨਹੀਂ ਅਜੇ, ਤੇ ਇੱਥੇ ਕੰਮ ਵਾਲੇ ਆ ਗਏ ਗਲੀ 'ਚ ਕਮੇਟੀ ਘਰੋਂ।
ਜੀ
ਜਦੋਂ ਉਹਨਾਂ ਆਣ ਕੇ ਦੇਖਿਆ ਤੇ ਉਹਨਾਂ ਅੰਦਰ ਕਿਹਾ ਕਿ ਤੁਹਾਡੇ ਬਾਹਰ ਤੇ ਗੋਲੀਆਂ ਪਈਆਂ ਹੋਈਆਂ, ਚੱਲੀਆਂ ਵੀ ਤੇ ਅਣਚੱਲੀਆਂ ਵੀ।
ਜੀ
ਫਿਰ ਉਹਦੀ ਮਦਰ ਨੇ ਉਹਨੂੰ ਫੋਨ ਕੀਤਾ ਵੀ ਛੇਤੀ ਘਰ ਆ ਜਾ। ਫਿਰ ਆ ਕੇ ਬਲਜੀਤ ਨੂੰ, ਛੋਟੇ ਬ੍ਰਦਰ ਨੂੰ, ਮੈਂ ਚੰਡੀਗੜ੍ਹ ਸੀਗਾ, ਉਹਨੂੰ ਫੋਨ ਗਿਆ, ਸਾਰੇ ਉੱਥੇ ਇਕੱਠੇ ਹੋ ਗਏ। ਉਹ ਐਜ਼ it is ਉੱਥੇ ਨਿਸ਼ਾਨ ਗੋਲੀਆਂ ਚੱਲਿਆਂ ਦੇ, ਉਹ ਸਾਰਾ ਕੁਝ ਉੱਥੋਂ ਬਰਾਮਦ ਹੋ ਗਿਆ।
ਜਿਵੇਂ ਤੁਸੀਂ ਦੱਸਿਆ ਕਿ ਇਹ ਤਾਂ ਘਟਨਾ ਇੱਕ ਵਾਪਰੀ, ਪਰ ਇਸ ਤੋਂ ਪਹਿਲਾਂ ਥ੍ਰੈਟ 'ਚ ਇਹ ਕਿਹਾ ਗਿਆ ਕਿ ਤੁਹਾਡੇ ਬ੍ਰਦਰ ਦੇ ਨਾਲ ਸੰਬੰਧ ਨਾ ਰੱਖੇ।
ਤੇ ਉਹ ਪਹਿਲਾਂ ਨਹੀਂ ਕਿਹਾ ਗਿਆ, ਉਹ ਪਹਿਲਾਂ ਤੇ ਆਲਰੇਡੀ ਬੜੇ ਚਿਰਾਂ ਤੋਂ ਕਹੀ ਜਾਂਦੇ ਆ ਉਹ, ਪਰ ਇਹ ਜਦੋਂ ਆ ਚੱਲੀਆਂ ਨੇ ਗੋਲੀਆਂ ਤੇ ਬ੍ਰਦਰ ਗਿਆ ਉਹਨਾਂ ਦੇ ਘਰੇ।
ਹਾਂ ਹਾਂ ਅੱਛਾ,
ਜਦੋਂ ਉੱਥੇ ਗਿਆ ਤੇ ਉੱਥੇ ਕਾਫੀ ਆਰਾਮ ਦੇ ਨਾਲ ਉੱਥੇ ਪੁਲਿਸ ਆਉਂਦੀ ਆ, S H O, D S P, S P ਸਾਰੇ ਆਏ ਆ, ਔਰ ਉੱਥੇ ਆ ਕੇ ਜਦੋਂ ਬੈਠੇ ਆ ਤੇ ਇਹਨਾਂ ਦੇ ਸਾਹਮਣੇ ਹੀ ਦੋ ਵਾਰ ਕਾਲ ਆ ਗਈ ਆ ਉਹਦੀ ਬਾਹਰ ਤੋਂ ਜਿੱਥੋਂ ਕੋਈ ਕਰਦਾ ਸੀਗਾ ਉਹ ਟੈਲੀਫੋਨ, ਤੇ ਹੈਂਡ ਫ੍ਰੀ ਕਰਕੇ ਸਾਰਿਆਂ ਨੇ ਸੁਣੀ ਆ। ਉਹ ਕਹਿੰਦੇ
ਉੱਥੇ ਪੁਲਿਸ ਵਾਲੇ ਕਿਹੜੇ ਕਿਹੜੇ ਹਾਜ਼ਰ ਸੀ ਤੇ ਕੀ ਕਿਹਾ ਗਿਆ
S H O, D S P, S P ਸਾਰੇ ਬੈਠੇ ਸੀਗੇ, ਔਰ ਥ੍ਰੈਟ 'ਚ ਉਹਨਾਂ ਕਿਹਾ ਕਿ ਨਕੁਲ ਮਹਾਜਨ ਤੇ ਬਲਜੀਤ ਪਾੜਾ ਭਾਵੇਂ ਦੋ ਮਹੀਨੇ ਨੂੰ ਮਾਰੀਏ, ਛੇ ਮਹੀਨਿਆਂ ਨੂੰ ਮਾਰੀਏ, ਸਾਲ ਨੂੰ ਮਾਰੀਏ, ਮਾਰਨਾ ਹੀ ਮਾਰਨਾ ਦੋਵਾਂ ਨੂੰ।
ਥ੍ਰੈਟ 'ਚ, ਕੀ ਕੀ ਕਿਹਾ ਗਿਆ?
ਇਹ ਗੱਲ ਉਹਨਾਂ ਨੇ ਆਪ ਸੁਣੀ ਆ ਪੁਲਿਸ ਨੇ।
ਇਹ ਤਾਂ ਬੜਾ ਸੀਰੀਅਸ ਮੈਟਰ ਹੈ ਕਿ ਪੁਲਿਸ ਦੀ ਹਾਜ਼ਰੀ 'ਚ ਇਸ ਤਰ੍ਹਾਂ ਥ੍ਰੈਟ।
ਹਾਂ ਬਿਲਕੁਲ, ਪੁਲਿਸ ਦੀ ਹਾਜ਼ਰੀ 'ਚ। ਔਰ ਉੱਥੋਂ ਜਦੋਂ ਥਾਣੇ ਚਲੇ ਗਏ, ਉੱਥੇ ਜਾ ਕੇ ਫੇਰ ਕਾਲ ਆਉਂਦੀ ਆ, ਫਿਰ ਉਹਨਾਂ ਨੇ ਰਿਕਾਰਡ ਕੀਤੀ ਆ ਸਾਰੀ ਆਪਣੇ ਕਰਕੇ। ਤੇ ਉਹ ਇਸ ਕਰਕੇ ਇਹ ਇੱਕ ਆਮ ਜੀ ਗੱਲ ਹੋ ਗਈ ਆ, ਮਤਲਬ ਇੱਕ ਐਮ ਐਲ ਏ ਉਹਦਾ ਬ੍ਰਦਰ ਨੂੰ ਥ੍ਰੈਟ, ਤੇ ਆਮ ਲੋਕ ਕਿੱਥੇ ਜਾਣਗੇ? ਅੱਜ ਇਸੇ ਕਾਰਨ ਹੀ ਹੈ ਨਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ, ਤੇ ਅਸੀਂ ਸਰਕਾਰਾਂ ਕਹਿ ਦਿੰਦੇ ਹਾਂ ਕੋਈ ਨਹੀਂ ਜੀ ਅਸੀਂ ਇਨਸਾਫ ਦਵਾਂਗੇ, ਲੱਖ ਵਾਰ ਕਿਸੇ ਤਰ੍ਹਾਂ ਦਾ ਇਨਸਾਫ ਮਿਲ ਜਾਓ, ਮਾਂ ਦਾ ਪੁੱਤ ਸਿੱਧੂ ਮੂਸੇਵਾਲਾ ਵਾਪਸ ਨਹੀਂ ਆਉਣਾ। ਇਸ ਕਰਕੇ ਜੇ ਕਿਸੇ ਤੇ ਵੀ ਕੋਈ ਇਨਸੀਡੈਂਟ ਹੋ ਗਿਆ, ਕੱਲ੍ਹ ਨੂੰ ਆ ਕੇ ਸਰਕਾਰਾਂ ਕਹਿਣ ਜੀ ਅਸੀਂ ਇਨਸਾਫ ਦਵਾ ਦਾਂਗੇ, ਅਸੀਂ ਆਹ ਕਰ ਦਾਂਗੇ, ਬਸ਼ਰਤੇ ਕਿ ਤੁਸੀਂ ਯਾਰ ਪਹਿਲਾਂ ਨੱਥ ਪਾਓ ਇਹ ਬੈਡ ਐਲੀਮੈਂਟਸ ਨੂੰ, ਫੜ ਕੇ ਅੰਦਰ ਦਿਓ।
ਤੇ aam aadmi party
ਕਿਹੜੇ ਲੋਕ ਨੇ ਦੇਖੋ ਡਿਪਾਰਟਮੈਂਟ ਦੇ ਵਿੱਚ, ਕਿਹੜੇ ਲੋਕ ਨੇ ਬਲੈਕ ਸ਼ੀਪਸ ਜਿਹੜੇ ਇਹਨਾਂ ਲੋਕਾਂ ਨੂੰ ਸ਼ੈਲਟਰ ਕਰਦੇ ਨੇ, ਜਿਹੜੇ ਲੋਕਾਂ ਨੂੰ। ਅੱਛਾ, ਤੁਸੀਂ ਕਿਸੇ ਥਾਣੇ ਜਾਂ ਕਿਸੇ ਐਸਐਸਪੀ ਦੇ ਦਫ਼ਤਰ ਚਲੇ ਜਾਓ ਕਿ ਕਿਸੇ ਗੈਂਗਸਟਰ ਦੀ ਤੁਹਾਨੂੰ ਕਾਲ ਆਈ ਆ, ਤੁਸੀਂ ਬਾਅਦ ਚ ਪਹੁੰਚੋਗੇ, ਉਹਨੂੰ ਪਹਿਲਾਂ ਪਤਾ ਹੋਊਗਾ ਵੀ ਤੂੰ ਫਲਾਣੇ ਅਫਸਰ ਦੇ ਕਮਰੇ 'ਚ ਖੜਾ। ਸੋ ਇਸ ਤਰ੍ਹਾਂ ਦਾ ਨੈਕਸਸ ਇਹ ਗੈਂਗਸਟਰਵਾਦ ਦਾ, ਇਹ ਬੈਡ ਐਲੀਮੈਂਟਸ ਦਾ ਚੱਲਦਾ ਆ ਔਰ ਇਹ ਸਖਤੀ ਚਾਹੀਦੀ ਕਰਨੀ।
ਇੰਨੇ ਗੰਭੀਰ ਵਿਸ਼ੇ ਨੂੰ ਤੁਸੀਂ ਤੇ ਚੁਣੇ ਹੋਏ ਨੁਮਾਇੰਦੇ, ਹਾਲਾਂਕਿ ਹਰੇਕ ਦੀ ਚਲੋ ਸੁਰੱਖਿਆ ਮੁਹੱਈਆ ਕਰਾਉਣੀ ਚਾਹੀਦੀ ਸਰਕਾਰ ਦੀ ਜ਼ਿੰਮੇਵਾਰੀ ਹੈ, ਮੁੱਖ ਮੰਤਰੀ ਨੂੰ ਜਾਂ ਹੇਠਲੇ ਪੱਧਰ ਦੇ ਉੱਤੇ ਪਹੁੰਚ ਕੀਤੀ ਤੁਸੀਂ ਤੇ ਜਵਾਬ ਕੀ ਆਉਂਦਾ?
ਦੇਖੋ, ਪਹੁੰਚ ਤੇ ਮੈਂ ਤੇ ਵਿਧਾਨ ਸਭਾ 'ਚ ਹੀ ਆ ਕੇ ਆਪਣੀ ਗੱਲ ਰੱਖ ਦਿੱਤੀ ਆ ਔਰ ਜਵਾਬ ਤੇ ਕਿਸੇ ਗੱਲ ਦਾ ਵੀ ਨਹੀਂ ਮਿਲਦਾ। ਮੈਂ ਤੇ ਇਹ ਵੀ ਗੱਲ ਰੱਖੀ ਹੈ, ਇਹ ਜ਼ੀਰੋ ਟੋਲਰੈਂਸ ਕਰਪਸ਼ਨ ਤੇ ਜਦੋਂ ਅੱਜ ਵੀ ਸੁਣਿਆ, ਕੱਲ੍ਹ ਵੀ ਸੁਣਿਆ, ਰੋਜ਼ ਸੁਣੀਦਾ ਜ਼ੀਰੋ ਟੋਲਰੈਂਸ, ਜ਼ੀਰੋ ਟੋਲਰੈਂਸ। ਉਹ ਬਲ ਬਲਜੀਤ ਸਿੰਘ ਬੀਡੀਪੀਓ ਆ ਗੁਰਦਾਸਪੁਰ ਦਾ, ਐਸਸੀਪੀਓ ਆ, ਉਹਦੇ ਤੇ ਇਹਨਾਂ ਦੀ ਸਰਕਾਰ ਨੇ ਐਫ ਆਈ ਆਰ ਦਰਜ ਕਰਨ ਦੀ, ਗਬਨ ਦੀ ਕੇਸ ਦੀ ਲਿਖਿਆ ਹੋਇਆ ਉਹਦੇ ਖਿਲਾਫ ਵੀ ਗਬਨ ਦਾ ਕਾਰਵਾਈ ਕਰਕੇ ਤੇ ਪਰਚਾ ਦਰਜ ਕੀਤਾ ਜਾਏ।
ਫਿਰ ਵੀ ਉੱਥੇ ਲੱਗਿਆ।
ਮੈਂ ਕਿਹਾ ਜੀ ਮੇਰੇ ਅੱਠ ਮਹੀਨੇ ਜ਼ੋਰ ਲੱਗ ਗਏ ਆ। ਮੁੱਖ ਮੰਤਰੀ ਸਾਹਿਬ ਨੂੰ WhatsApp ਕੀਤੇ, ਮੁੱਖ ਮੰਤਰੀ ਸਾਹਿਬ ਨੂੰ ਪਰਸਨਲੀ ਪਿਛਲੇ ਸੈਸ਼ਨ ਤੇ ਮਿਲ ਕੇ ਦੇ ਗਿਆ। ਇਸ ਵਾਰ ਉਹਨਾਂ ਕਿਹਾ ਫੇਰ ਡਾਕੂਮੈਂਟ ਦੇ, ਮੈਂ ਫੇਰ ਦੇ ਕੇ ਆਇਆ। ਮੰਤਰੀ ਸਾਹਿਬ ਨੂੰ ਮਿਲਿਆ, ਮੰਤਰੀ ਸਾਹਿਬ ਨੇ ਬੇਵਸੀ ਦੱਸੀ ਕਿ ਮੈਨੂੰ ਫਲਾਣਿਆ, ਚਲੋ ਮੈਂ ਹੁਣ ਕੀ ਬੋਲਣਾ ਚੈਨਲ ਦੇ ਉੱਤੇ। ਸੋ ਕਹਿਣ ਦਾ ਭਾਵ ਕਾਹਦੀ ਜ਼ੀਰੋ ਟੋਲਰੈਂਸ ਆ ਬਈ?
ਮਤਲਬ ਬੀਡੀਪੀਓ ਵੱਡਾ ਹੋ ਗਿਆ ਮੰਤਰੀ ਮੁੱਖ ਮੰਤਰੀ ਤੋਂ।
ਬੀਡੀਪੀਓ ਵੀ ਪੂਰਾ ਹੋਏ ਤੇ ਐਸਸੀਪੀਓ ਆ, ਅੱਧਾ ਬੀਡੀਓ ਐਸਸੀਪੀਓ।
ਹਾਂ, ਅੱਛਾ,
ਔਰ ਪੰਚਾਇਤ ਕਮੇਟੀ ਦੇ ਮੇਰੇ ਪਿਛਲੀ ਵਾਰ ਚੇਅਰਮੈਨ ਸੀ ਡਾਕਟਰ ਚਰਨਜੀਤ, ਡਾਕਟਰ ਚਰਨਜੀਤ ਔਰ ਮੈਂ ਖੁਦ ਕਮੇਟੀ ਮੈਂਬਰਸ ਸੀਐਮ ਸਾਹਿਬ ਨੂੰ ਮਿਲੇ ਸੈਸ਼ਨ ਦੇ ਦੌਰਾਨ ਵੱਖਰੇ, ਉਹਨਾਂ ਨੂੰ ਮਿਲ ਕੇ ਸਾਰੀ ਚੇਅਰਮੈਨ ਉਹਨਾਂ ਦੇ ਨੇ ਦੱਸਿਆ ਕਿ ਸਰ ਬੜੀ ਮਾੜੀ ਗੱਲ ਆ, ਅਸੀਂ ਕਮੇਟੀ ਨੇ ਉਹਦੇ ਅਗੇਂਸਟ ਲਿਖਿਆ ਔਰ ਸਾਰੇ ਸਬੂਤ ਨੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ।
ਤੇ ਤੁਸੀਂ ਕੀ ਭਾਲਦੇ ਹੋ? ਇੱਥੇ ਤੇ ਸਪੀਕਰ ਸਾਹਿਬ ਇੱਕ ਏਐਸਆਈ ਵਾਲੀ ਗੱਲ ਅਸੈਂਬਲੀ 'ਚ ਕਰੀ ਜਾਂਦੇ ਆ, ਤੇ ਅਸੀਂ ਆਪ ਦੇ ਆਪ ਨੂੰ ਆਪਣੇ ਹਾਊਸ ਨੂੰ ਡੀਗ੍ਰੇਡ ਕਰ ਰਹੇ ਆ ਕਿ ਅਸੀਂ ਬੇਵਸੀ ਸ਼ੋਅ ਕਰ ਰਹੀ ਹੈ ਸਰਕਾਰ ਕਿ ਨਾ ਸਾਡੇ ਕੋਈ ਐਸਆਈ ਕਾਬੂ ਆਉਂਦਾ, ਨਾ ਉਹਨਾਂ ਦੇ ਇੱਕ ਐਮਐਲਏ ਨੇ ਜੇਈ ਦਾ ਰੌਲਾ ਪਾਇਆ ਸੀਗਾ ਕਿ ਉਹ ਉਹ ਮਿਨਿਸਟਰ ਤੋਂ ਵੀ ਉੱਪਰ ਆ, ਤੇ ਅਸੀਂ ਐਵੇਂ ਰੋਈ ਜਾਈਏ, ਫਾਇਦਾ ਕੀ ਹੈ? ਤੇ ਸਰਕਾਰ 'ਚ ਬੈਠੇ ਰੋਈ ਜਾਂਦੇ ਆ, ਉਹ ਉੱਤੇ ਪਏ ਰੋਈ ਜਾਂਦੇ ਤੇ ਅਸੀਂ ਤਾਂ ਫੇਰ ਥੱਲੇ ਆ, ਅਸੀਂ ਸਰਕਾਰ 'ਚ ਨਹੀਂ ਆ।
ਫਿਰ ਮਸਲੇ ਹੱਲ ਹੋਣ ਦੀ ਉਮੀਦ ਜਮਾਂ ਟੁੱਟ ਗਈ।
ਨਹੀਂ, ਉਮੀਦ ਤੇ ਤਿੰਨ ਸਾਲ ਤੇ ਨਿਕਲ ਗਿਆ, ਕਿਹੜਾ ਮਸਲਾ ਹੱਲ ਹੋਇਆ? ਤੁਸੀਂ ਦੱਸ ਦਿਓ ਕੋਈ ਇੱਕ ਮਸਲਾ ਵੀ ਹੱਲ ਹੋਇਆ ਹੋਏ। ਨਾ ਹੱਲ ਹੋਏ ਆ, ਨਾ ਹੋਣੇ ਆ।
ਪਰ ਵਿਗਿਆਪਨਾਂ ਵਿੱਚ ਤੇ ਬਹੁਤ ਪ੍ਰਾਪਤੀਆਂ ਗਿਣਾ ਰਹੀ ਹੈ ਸਰਕਾਰ।
ਨਹੀਂ, ਉਹਦੇ 'ਚ ਇੱਕ ਨੰਬਰ ਆ ਇਹਨਾਂ ਦਾ, ਵਿਗਿਆਪਨ ਦੇਣ ਦੇ ਵਿੱਚ ਵੀ ਇੱਕ ਨੰਬਰ ਆ ਔਰ ਝੂਠੇ ਵਿਗਿਆਪਨ ਦੇਣ 'ਚ ਵੀ ਇੱਕ ਨੰਬਰ ਆ। ਸੋ ਇਸ ਕਰਕੇ ਉਮੀਦ ਰੱਖਣੀ ਮੇਰੇ ਖਿਆਲ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਗੀ ਕਿਸੇ ਨੂੰ।
ਚਲੋ ਸ਼ੁਕਰੀਆ ਜੀ।
Thank
ਤੇ ਐਮਐਲਏ ਕਾਂਗਰਸ ਦੇ ਜਿਹੜੇ ਹਲਕਾ ਗੁਰਦਾਸਪੁਰ ਤੋਂ barindermeet singh pahra, ਉਹਨਾਂ ਨੇ ਇੱਕ ਤੇ ਇੱਕ ਗੰਭੀਰ ਮਸਲੇ ਦੇ ਉੱਤੇ ਗੱਲ ਕੀਤੀ ਕਿ ਪੁਲਿਸ ਦੀ ਹਾਜ਼ਰੀ ਵਿੱਚ ਇਹਨਾਂ ਦੇ ਭਰਾ ਨੂੰ ਥ੍ਰੈਟ ਦਿੱਤਾ ਗਿਆ ਔਰ ਇਹਨਾਂ ਦੇ ਇੱਕ ਯੂਥ ਪ੍ਰਧਾਨ ਦੇ ਘਰ ਦੇ ਉੱਤੇ ਗੋਲੀਆਂ ਚੱਲਦੀਆਂ ਨੇ ਤੇ ਇੱਕ ਜਿਹੜਾ ਕੀ ਹੈ ਪੰਚਾਇਤ ਮਹਿਕਮੇ ਦੇ ਅੰਦਰ ਅਫਸਰ ਜਿਹੜਾ ਭਾਰੂ ਪਿਆ ਹੋਇਆ ਪੂਰੇ ਸਿਸਟਮ ਦੇ ਉੱਤੇ, ਭ੍ਰਿਸ਼ਟ ਵੀ ਹੈ, ਪਰਚਾ ਵੀ ਦਰਜ ਹੋਇਆ, ਫਿਰ ਵੀ ਉਸ ਨੂੰ ਨੱਥ ਨਹੀਂ ਪਾਈ ਜਾ ਰਹੀ। ਤਾਂ ਸਿਸਟਮ ਦੇ ਵਿੱਚ ਜੇਕਰ ਇੰਨਾ ਖਲਾਰਾ ਹੈ ਤਾਂ ਫਿਰ ਹੱਲ ਕਦੋਂ ਹੋਵੇਗਾ, ਇਹ ਸਭ ਤੋਂ ਵੱਡਾ ਸਵਾਲ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Punjab Vidhan Sabha, Chandigarh.